ਤੇ ਤੂੰ ਆਣ ਕੇ ਬਹਿ ਵੀ ਗਿਆ ਬੈੱਡ ਤੇ, ਵੇਖ ਤੇ ਨਾ ਚਾਦਰ ਵਿਛਾਈ, ਨਾ ਕਿਤੇ ਲੈਣਾ, ਨਾ ਕੋਈ ਦੇਣਾ। ਵੇ ਮੇਰੇ ਬੈੱਡ ਦਾ ਕੀ ਹਾਲ ਬਣਾਇਆ। ਚੱਲ ਗਈ ਇੱਕ ਦਿਨ ਤੇ ਵੇਖ ਤੇ ਭਾਦੀ ਬਣ ਗਈ ਇਹਨਾਂ ਦੀ। ਇੰਨੀ ਗਰਮੀ ਬਾਹਰ। ਇਹਨੂੰ ਪੁੱਤ ਰੱਖ ਦੋ, ਵੇ ਕਿੱਦਾਂ ਕੀ ਹਾਲ ਬਣਾਇਆ ਬੈੱਡ ਦਾ। ਲਿਆ ਪੁੱਟ ਚਾਦਰ ਚੂਦਰ ਵਿਛਾਈਏ। ਤੇ ਮੈਡਮਾਂ ਨੇ ਕਿਤੇ ਚਾਦਰ ਵੀ ਨਹੀਂ ਵਿਛਾਈ, ਹੋਰ ਤੇ ਨਾ ਕੀ ਕੰਮ ਕਰਨਾ। ਫੜ ਸਾਹ ਮੈਂ ਸਮਾਨ ਸਾਰਾ ਚੁੱਕ ਆਪਣਾ, ਖਲਾਰਾ ਖਲੂਰਾ ਜਿਹਾ ਉੱਤੋਂ ਸਾਰਾ। ਜਾ ਮੇਰੇ ਪੁੱਤ ਪਾਣੀ ਲਿਆ ਭੱਜ ਕੇ ਥੋੜਾ ਜਿਹਾ।
ਹਾਂ, ਆ ਗਈ ਮੈਡਮ?
ਹਾਂਜੀ ਮੰਮੀ ਜੀ, ਆ ਗਈ।
ਤੇ ਤੈਨੂੰ ਤੇ ਆਖਿਆ ਸੀ ਟਾਈਮ ਨਾਲ ਆਵੀਂ ਤੇ ਤੂੰ ਫੇਰ 12 ਵਜੇ ਆਈ ਆਂ।
ਤੇ ਮੰਮੀ ਜੀ, ਰੋਟੀ ਤੇ ਖਾ ਕੇ ਹੀ ਆਉਣਾ ਸੀ, ਓਦਾਂ ਹੀ ਆ ਜਾਂਦੀ, ਭੁੱਖੀ ਉੱਠ ਕੇ ਆ ਜਾਂਦੀ।
ਤੇ ਨਹੀਂ, ਤੂੰ ਰੋਟੀ ਖਾਈ ਤੇ ਸਾਡੀ ਰੋਟੀ ਦਾ ਨਹੀਂ ਸੀ ਫਿਕਰ ਤੈਨੂੰ?
ਤੁਸੀਂ ਆਪਣੀ ਰੋਟੀ ਪਕਾ ਕੇ ਖਾਧੀ ਨਹੀਂ ਅਜੇ ਤੱਕ?
ਕਦੋਂ ਖਾਧੀ ਏ? ਤੇ ਤੈਨੂੰ ਉਡੀਕਣ ਡਏ ਆ। ਉਹ ਤੇ ਵਿਚਾਰੀ ਨੇ ਕੱਲ ਕੰਮ ਕਰਦੀ ਰਹੀ ਤੇ ਬੁਖਾਰ ਹੋ ਗਿਆ ਇਹਨੂੰ ਤੇ ਵਿਚਾਰੀ ਨੂੰ। ਤੇਰੇ ਸਵੇਰ ਦੀ ਉੱਠੀ ਨਹੀਂ, ਚਾਹ ਮੈਂ ਤੇਰੇ ਗੁੜ ਲੰਗੇ ਰਵਾੜ ਤੇ ਉਵੇਂ ਬਣਾਈ ਆ।
ਗਰਮੀ ਬੜੀ, ਮੇਰੇ ਕੋਲ ਨਹੀਂ ਪੱਕਦੀ ਹੁਣ, ਆਪਣੀ ਪਕਾ ਕੇ ਤੇ ਖਾ ਲਓ, ਮੈਂ ਵੀ।
ਨਹੀਂ ਨਹੀਂ, ਰੋਟੀ ਪਕਾ, ਪੱਕਦੀ ਨਹੀਂ ਇੱਥੇ। ਤੈਨੂੰ ਕੀ ਉਹਨਾਂ ਤੈਨੂੰ ਸਮਝਾ ਕੇ ਘਲਾਤਾ, ਸਿਖਾ ਕੇ ਘਲਾਤਾ, ਜਿਹੜਾ ਤੂੰ ਏਦਾਂ ਦੇ ਬੋਲਣ ਦੀ?
ਹਾਂ, ਕਿ ਮੇਰੇ ਇੱਕ ਤੇ ਕਮਰੇ ਦਾ ਵੇਖ ਕੀ ਹਾਲ ਬਣਾਇਆ, ਚਾਦਰ ਵੀ ਨਹੀਂ ਵਿਛਾਈ ਕਿਤੇ।
ਤੇ ਅਸੀਂ ਨੌਕਰ ਲੱਗੇ? ਚਾਦਰ ਨਹੀਂ ਵਿਛਾਈ, ਸਗੋਂ ਧੋਤੀ ਆ ਮੈਂ।
ਮੈਂ ਤੁਹਾਨੂੰ ਆਖਿਆ ਬੈੱਡ ਵੀ ਸਗੋਂ ਬਾਹਰ ਕੱਢੋ ਆਪਣਾ।
ਬਾਹਰ ਕੱਢ ਕੇ।
ਬੜੀਆਂ ਆਉਂਦੀਆਂ।
ਹਾਂ।
ਤੇ ਨਾਲ ਬੈੱਡ ਵੀ ਦੇ ਕੇ ਤੇ ਚਾਦਰ ਦੇ ਕੇ।
ਜਾ ਨਾ ਪਾਣੀ ਮੱਥੇ ਮਾਰ, ਘੁੱਟ ਪਾਣੀ ਲਿਆ ਦੇ, ਜਾ ਉੱਠ ਤੂੰ। ਮੁੜ ਕੇ ਆਖੂਗੀ ਪਾਣੀ ਵੀ ਨਹੀਂ ਦਿੱਤਾ ਹੈਗਾ। ਉੱਠ ਕੇ ਤੇ ਰੋਟੀ ਰਾਟੀ ਬਣਾ।
ਬਣਾ।
ਰੋਟੀ ਬਣਾ ਕੇ ਤੇ ਖਵਾ ਸਾਨੂੰ। ਆਪ ਖਾ ਹੀ ਫਿਕਰ ਲਾ ਆਈ ਵੀ ਚੱਲ ਮੈਂ ਤੇ ਖਾ ਕੇ ਜਾਵਾਂ, ਜਾ ਕੇ ਲੰਮੀ ਪੈ ਜੂੰ। ਖਸਮਾਂ ਨੂੰ ਖਾਣ, ਜੇ ਨਹੀਂ ਖਾਧੀ ਤੇ ਨਾ ਖਾਧੀ ਹੋਵੇ ਉਹਨਾਂ ਨੂੰ। ਆਹ ਕਿੱਥੋਂ ਬਾਣਾ ਪਾਇਆ?
ਮੰਮੀ ਨੇ ਬਣਾ ਕੇ ਦਿੱਤਾ।
ਤੇ ਮੰਮੀ ਨੇ ਚੱਜ ਦਾ ਨਾ ਬਣਾ ਕੇ ਦਿੱਤਾ ਤੈਨੂੰ, ਪਲਾਜ਼ੋ ਸਵਾ ਦਿੱਤਾ, ਸੋਹਣੀ ਬੜੀ ਸਲਵਾਰ ਬਣਾ ਕੇ ਦਿੰਦੀ।
ਇਦਾਂ ਦੇ ਚੱਲਦੇ ਮੰਮੀ ਜੀ ਹੁਣ।
ਚੱਲਦੇ ਇਦਾਂ ਦੇ ਇੱਥੇ। ਤੇ ਸੂਟ ਜੇ ਇੱਕ ਬਣਾ ਹੀ ਦਿੱਤਾ ਤੇ ਉਹ ਵੀ ਪਲਾਜ਼ੋ ਸਵਾ ਦਿੱਤਾ। ਬੰਦਾ ਪੁੱਛੇ ਤੇ ਸੋਹਣੀ ਬੜੀ ਉਹਨੂੰ ਸਲਵਾਰ ਬਣਾ ਕੇ ਦੇ। ਇਹ ਵੀ ਜਿੱਥੇ ਆਉਂਦੇ ਨਾ ਜਿੱਦਣ, ਇਹਨਾਂ ਨਾਲ ਵੀ ਮੈਨੂੰ ਗੱਲ ਕਰਨੀ ਪੈਣੀ। ਐਵੇਂ ਨਹੀਂ।
ਨਹੀਂ ਹੁਣ ਕੋਈ ਵੀ ਪਾਉਂਦਾ।
ਆਹੋ, ਪਾਉਂਦਾ ਨਹੀਂ ਕਿ ਨੰਗੀਆਂ ਤੁਰੀਆਂ ਫਿਰਦੀਆਂ, ਸਲਵਾਰਾਂ ਨਹੀਂ ਪਾਉਂਦੀਆਂ।
ਪਲਾਜ਼ੋ ਪਾਉਂਦੇ ਆਵੇ ਤਾਂ।
ਕਿੰਨੀ ਗਿੱਠ ਜ਼ਬਾਨ ਲੱਗਦੀ
ਇਹਨਾਂ ਨੇ, ਮੰਮੀ ਜੀ, ਆਵੇ ਇਹਨਾਂ ਨੇ ਵੀ ਪਲਾਜ਼ੋ ਪਾਇਆ, ਇਹ ਨਹੀਂ ਤੁਹਾਨੂੰ ਦਿਖਦਾ?
ਉਹ ਤਾਂ ਫੱਬਦੀ ਮੇਰੀ ਧੀ, ਤੈਨੂੰ ਥੋੜਾ ਫੱਬਦਾ।
ਮੰਮੀ ਜੀ, ਦੀਦੀ ਨੇ ਵੀ ਪਾਇਆ ਹੀ ਹੈ ਪਲਾਜ਼ੋ।
ਤੂੰ ਉਹਦੀਆਂ ਰੀਸਾਂ ਘੱਟ ਕਰਿਆ ਕਰ, ਮੈਂ ਤੈਨੂੰ ਪਹਿਲਾਂ ਕਿਹਾ ਵੀ ਤੂੰ ਉਹਦੀਆਂ ਰੀਸਾਂ ਘੱਟ ਕਰਿਆ ਕਰ।
ਮੈਂ ਬੁੱਢੜੀ ਥੋੜੀ ਹੋ ਗਈ, ਮੇਰੀ
ਬੁੱਢੜੀ ਥੋੜੀ ਹੈਗੀ, ਬੋਲਣ ਵੇਖ ਲਾ।
ਪੀ ਛੇਤੀ ਤੇ ਚੱਲ ਕੇ ਚਾਹ ਬਣਾ ਲਾ, ਚਾਹ ਨਹੀਂ।
ਵੇਖ ਪਤਾ ਨਹੀਂ ਕੀ ਉਹਨਾਂ ਨੇ ਸਿਖਾ ਕੇ ਘਲਾਇਆ ਤੇ ਕਿੱਡੀ ਲੁਤਰੋ ਅੱਜ ਚੱਲਣ ਡਈ ਇਹਦੀ।
ਆ ਹੁਣ ਬਣਾ ਕੇ ਦਿੱਤਾ ਟੋਟਾ?
ਮਾਂ ਨੇ ਬਣਾ ਕੇ ਦਿੱਤਾ ਪਲਾਜ਼ੋ ਵੇਖ।
ਸੂਟ ਦਾ ਕੱਪੜਾ ਵੇਖੋ।
ਹਾਂ ਹਾਂ। ਨਾ ਬੋਲਣ ਲੱਗ ਪਈ ਹੈ, ਕੀ ਪਤਾ ਰਾਤ ਇਹਨੂੰ ਕੀ ਪੁੱਠੀਆਂ ਪਿੜਤੀਆਂ ਪੜ੍ਹਾਉਂਦੇ ਰਹੇ ਜਿਹੜਾ ਬੋਲਦੀ ਆ। ਪਾਣੀ ਪੀ ਲਿਆ ਕਿ ਹੋਰ ਚਾਹੀਦਾ ਈ?
ਨਹੀਂ, ਹੋਰ ਨਹੀਂ ਚਾਹੀਦਾ।
ਹੱਥ ਚੱਲ ਚਾਚਾ ਕੇ ਤੇ ਕਰ ਕੰਮ, ਰੋਟੀ ਲਾਹ ਪਕਾ ਤੇ ਖਾਈਏ, ਭੁੱਖ ਬੜੀ ਲੱਗੀ ਆ।
2 ਕੁ ਮਿੰਟ ਸਾਹ ਲੈ ਕੇ ਫਿਰ ਲਾਹੁੰਦੀ, ਮੈਂ ਕੱਪੜੇ ਚੇਂਜ ਕਰ ਲਾਂ।
ਤੇ ਕਰ ਕੱਪੜੇ ਚੇਂਜ।
ਕੱਪੜੇ ਕਿਤੇ ਹੈ ਵਾ ਵੀ ਬਹੁਤ ਵਰਦੀ ਪਾ ਕੇ ਘੱਲੀ ਆ।
ਆਹੋ।
ਸੂਟ ਉੱਥੇ ਮੇਰੇ ਖਿਆਲ ਲੱਥਾ ਲੁੱਥਾ ਦੇਤਾ ਤੇ ਉਦਾਂ ਹੀ।
ਜਿੰਨੇ ਜੋਗੇ ਕਿੱਥੋਂ ਵੰਨ ਸਵੰਨੇ ਬਣਾ ਕੇ ਜਿੰਨੇ ਜੋਗੇ ਹੈਗੇ ਮੈਂ ਦੇਤਾ।
ਉਵੇਂ ਹੀ ਆ ਗਈ ਆ।
ਬਾਹਰ ਚੱਲ ਜਾ ਮੇਰੇ।
ਵੰਨ ਸਵੰਨੀਆਂ ਸਿਖਾਈ ਦਿੱਤੀਆਂ ਨਾ ਉਹਨਾਂ ਨੇ।
ਆਹੋ।
ਉਹ ਨੀ ਸਿਖਾਈਆਂ, ਉਹ ਤਾਂ ਨਾ ਤੈਨੂੰ ਆਖਿਆ ਵੀ ਜਾ ਕੇ ਬੋਲੀ ਨਾ।
ਤੁਸੀਂ ਵੀ ਮੇਰੇ ਸਿਰ ਤੇ ਬੈਠੇ ਰਹੇ, ਬੰਦਾ ਆਉਂਦੇ ਰੋਟੀ ਖਾ ਲੈਂਦਾ ਬਣਾ ਕੇ।
ਸਾਥੋਂ ਨੀ ਬਣਦੀ, ਸਾਨੂੰ ਆਦਤ ਪਈ ਤੇਰੇ ਹੱਥ ਦੇ ਖਾਣ ਦੀ। ਮੈਂ ਤੇ ਰੋਟੀ ਦੇ ਪਕਾ ਕੇ।
ਹੁਣ ਬਾਹਰ ਚੱਲ ਜਾਓ, ਮੈਂ ਕੱਪੜੇ ਚੇਂਜ ਕਰਨੇ ਆ।
ਆ ਵੇ ਨੀ ਮੁੰਡਾ ਗੱਡੀ ਵੀ ਲਿਆਇਆ ਇੱਧਰ ਵੀ।
ਉਹ ਚੁੱਕ ਲਿਆਇਆ ਨਾ ਆਪਦੇ ਕੋਲ।
ਉਹ ਤੇ ਲਿਆਏ ਮਾਮੇ ਦੀ, ਮਾਮੇ ਦੀਆਂ ਕੁੜੀਆਂ ਦੀ ਲੈ ਆਈ ਚੁੱਕ ਕੇ ਇਹ।
ਮੁੰਡੇ ਨਾਲ। ਆਵੇ ਚੁੱਕੀ ਗਈ ਜੋ ਚੁੱਕ ਲਿਆਇਆ।
ਆਹੋ।
ਇੱਧਰ ਅਜੇ ਪੁੱਤ, ਇੱਧਰ ਨੀ ਦੇਣੀ, ਆ ਜਾ, ਤਾਂ ਦਾਦੀ ਲਿਆ ਦੂਗੀ।
ਆਹੋ, ਆ ਮੈਂ ਪਰ ਪੁੱਤ ਮੈਂ ਲਿਆ ਕੇ ਦਊਂਗੀ, ਇੱਧਰ ਆ, ਉਹਨੇ ਨੀ ਤੈਨੂੰ ਦੇਣੀ। ਆ ਮੈਂ ਆਪਣੀ ਧੀ ਨੂੰ ਲਿਆ ਕੇ ਦਊਂਗੀ। ਲਾ ਕੱਪੜੇ ਤੇ ਮਿੰਟਾਂ ਮਿੰਟ ਬਾਹਰ ਆ ਜਾ। ਐ ਬੈਠੀ ਗੁੰਨ ਵੱਟਾ ਜੀ ਬਣ ਕੇ ਹੁਣ।
ਚਾਹ ਬਣਾ ਕੇ ਪੀ ਲਾ ਆਪੇ ਤੇ ਨਾਲੇ ਰੋਟੀ ਤੇ ਛੇਤੀ ਬਣਾ ਲੈ, ਸਾਰਿਆਂ ਖਾਣੀ ਹੈ ਜੀ।
ਠੀਕ ਆ, ਬਣਾ ਦੇਣੀ।
ਮੈਨੂੰ ਤਾਂ ਆਪ ਗਰਮੀ ਬਹੁਤ ਲੱਗਣ ਦੀ ਲੰਮੇ।
ਠੀਕ ਆ, ਬਣਾ ਦੇਣੀ। ਦਫਾ ਹੋਣੀ ਆਣ ਕੇ ਸਾਹ ਵੀ ਨਹੀਂ ਲਿਆ ਤੇ ਕੁੱਤੇ ਖਾਣੀ ਕਰਨ ਮੇਰੀ ਆ ਵੀ ਗਈਆਂ। ਉਡੀਕਦੀਆਂ ਰਹਿੰਦੀਆਂ ਖਰੇ ਕੁਰਸੀ ਡਾਹ ਕੇ ਬੂਹੇ ਗਾੜੀ ਵੀ ਕਦੋਂ ਆਵੇ ਤੇ ਕਦੋਂ ਇਹਦੀ ਕੁੱਤੇ ਖਾਣੀ ਕਰੀਏ। ਮੈਂ ਵੀ ਨਹੀਂ ਛੇਤੀ ਜਾਣਾ ਬਾਹਰ, ਘੜੀ ਕੁ ਸਾਹ ਸੂਹ ਲੈ ਕੇ ਫੇਰ ਹੀ ਜਾਂਦੀ ਹਾਂ। ਮਰਨ ਭੁੱਖੀਆਂ 12 ਵਜੇ ਤੱਕ ਇਦਾਂ ਹੀ। ਕੋਈ ਕੰਮ ਨਹੀਂ ਕਰਦੀਆਂ ਮੈਡਮ, ਫੱਬ ਕੇ ਬੈਠੀਆਂ।
ਐਨੀ ਆ ਕੇ ਬਹਿ ਗਈ ਮੈਡਮੇ, ਤੇ ਬੁਲਟ ਨਹੀਂ ਧੋਣਾ?
ਤੇ ਦੀਦੀ ਹੁਣ ਮੈਂ ਕੱਪੜੇ ਚੇਂਜ ਕਰ ਲਏ, ਸਵੇਰੇ ਧੋ ਦੂੰਗੀ, ਗਿੱਲੇ ਹੋ ਜਾਣੇ।
ਸਵੇਰੇ ਕੋਈ ਨਹੀਂ ਧੋਣਾ, ਸਾਡਾ ਕੋਈ ਪਤਾ ਨਹੀਂ ਕਿਹੜੇ ਵੇਲੇ ਅਸੀਂ ਵੀ ਜਾਣਾ, ਸ਼ਹਿਰ ਨੂੰ ਜਾਣਾ ਵਾ। ਤੇ ਬੁਲਟ ਧੋ, ਕਿੰਨਾ ਗੰਦਾ ਕਰਕੇ ਲਿਆਂਦਾ। ਤੇ ਕਿੱਥੇ ਚਲਾਇਆ, ਕੱਚੇ ਰਾਹ ਤੇ ਤੇਰੇ ਪਿੰਡ? ਮੀਂਹ ਮਾਂ ਪਿਆ ਤੇ ਗਾਰਾ ਵਾ।
ਹਾਂਜੀ ਹਾਂਜੀ, ਥੋੜਾ ਜਿਹਾ ਹੈਗਾ ਚਿੱਕੜ ਉੱਥੇ ਰਾਹ ਚ ਆਉਂਦਾ।
ਤੇ ਉਹ ਇਹ ਧਿਆਨ ਨਾਲ ਨਹੀਂ ਚਲਾਇਆ ਗਿਆ। ਤੇ ਉੱਥੇ ਬਾਹਰੇ ਗੇੜੇ ਗੂੜੇ ਤੇ ਨਹੀਂ ਲਾਏ ਤੇਰੇ ਭਰਾ ਨੇ ਭਲਾ? ਉਹ ਵੀ ਆਂਦੇ ਨਾ, ਉਹ ਭਜਾਈ ਭਜਾਈ ਫਿਰਦਾ ਰਹਿੰਦਾ ਵਾ, ਕਿਤੇ ਡਿੱਗ ਗਿਆ ਡੁੱਗ ਗਿਆ ਤੇ ਨਹੀਂ? ਮੈਨੂੰ ਮਾੜਾ ਜਿਹਾ ਵਿੰਗਾ ਹੋਇਆ ਲੱਗਦਾ ਮਗਰਾੜ।
ਨਹੀਂ ਨਹੀਂ ਦੀਦੀ, ਕਿਸੇ ਨੇ ਨਹੀਂ ਚਲਾਇਆ, ਅਸੀਂ ਤਾਂ ਉੱਥੇ ਜਾ ਕੇ ਉਦਾਂ ਹੀ ਲਾਤਾ, ਮੁੜ ਕੇ ਸਵੇਰੇ ਲੈ ਆਏ, ਕਿਤੇ ਨਹੀਂ ਖੜਿਆ ਅਸੀਂ।
ਮੈਂ ਨਹੀਂ ਮੰਨਦੀ, ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਵਾਹਵਾ ਚਲਾਇਆ ਹੁੰਦਾ ਵਾ। ਤੇ ਚੱਲ ਉਹਨੂੰ ਫਿਰ ਬਹਿ ਨਾ, ਤੇ ਤੂੰ ਉਹਨੂੰ ਚੱਲ ਕੇ ਤੇ ਧੋ ਉਹਨੂੰ, ਧੋ ਕੇ ਰੱਖ।
ਤੇ ਦੀਦੀ ਸਵੇਰੇ ਧੋ ਦੂੰ, ਹੁਣ ਮੇਰੇ ਸਾਰੇ ਕੱਪੜੇ ਚੇਂਜ ਕਰ ਲਏ, ਪਹਿਲਾਂ ਦੱਸ ਦਿੰਦੇ ਤੇ ਮੈਂ ਧੋ ਦੇ।
ਕੁਛ ਨਹੀਂ ਆ, ਉਹ ਕੱਪੜੇ ਜੇ ਧੋਣੀ ਵਾਲੇ ਆ, ਉਹ ਕੱਪੜੇ ਪਾ ਕੇ ਤੇ ਧੋ ਕੇ ਦੇ, ਇਦਾਂ ਨਹੀਂ ਗੱਲ ਬਣਨੀ।
ਠੀਕ ਆ।
ਕੱਪੜੇ ਚੇਂਜ ਕਰ ਲਾ, ਇਹ ਬਾਅਦ 'ਚ ਫੇਰ ਪਾ ਲਈ, ਤੇ ਫਿਰ ਛੇਤੀ ਕਰ ਲਾ, ਤੇ ਫਿਰ ਕੰਮ ਵੀ ਸਾਰਾ ਹੀ ਪਿਆ ਈ।
ਠੀਕ। ਠੀਕ, ਧੋ ਦਿੰਦੀ।
ਮੈਨੂੰ ਆ ਬੁਖਾਰ ਜਿਹਾ ਆਇਆ ਵਾ ਤੇ ਮੰਮੀ ਤੇ ਗਏ ਕੱਪੜੇ ਬਣਾਉਣ ਸ਼ਹਿਰ, ਮੈਂ ਉਹਨਾਂ ਨੂੰ ਘੱਲਿਆ ਸੀਗਾ।
ਮੇਰੇ ਵੀ ਬਣਾਉਣਗੇ?
ਨਹੀਂ, ਮੇਰੇ ਵਾਸਤੇ ਬਣਾਉਣਗੇ, ਤੇਰੇ ਵਾਸਤੇ ਤੈਨੂੰ ਬੜੀ ਛੇਤੀ ਵਰਦੀ ਚਾਹੀਦੀ ਨਾਲ ਹੀ ਮੇਰੇ।
ਠੀਕ ਆ।
ਅਜੇ ਕੱਲ ਪਿੰਡੋਂ ਆਈ ਤਾਂ ਆਪਣੀ ਮਾਂ ਨੂੰ ਕਹਿ ਦਿੰਦੀ ਦੋ ਤਿੰਨ ਬਣਾ ਦੇ।
ਤੁਸੀਂ ਨਹੀਂ ਜਾਣਾ ਪਿੰਡ?
ਮੈਂ ਜਾਣਾ ਤਾਂ ਹੀ ਤੇ ਮੰਮੀ ਆਂਦੀ ਵੀ ਤੇਰੇ ਕੱਪੜੇ ਚੱਲ ਥੋੜੇ ਜਿਹੇ ਲੱਗਦੇ ਪੁਰਾਣੇ ਪੁਰਾਣੇ ਜਿਹੇ, ਮੈਂ ਤੈਨੂੰ ਕੱਪੜੇ ਬਣਾ ਕੇ ਲਿਆ ਦਾਂ।
ਠੀਕ।
ਹਾਂ, ਮੈਂ ਛੁੱਟੀਆਂ 'ਚ ਜਾਣਾ ਤਾਂ ਹੀ ਉਹ ਗਏ ਬਣਾਉਣ, ਆਂਦੇ ਵੀ ਤੈਨੂੰ ਕੱਪੜੇ ਬਣਾ ਕੇ ਦਿੰਨੇ ਆ।
ਠੀਕ, ਚਲ ਮੈਂ ਧੋ ਦਿੰਦੀ ਤੁਹਾਡਾ ਬੁਲਟ।
ਠੀਕ ਆ, ਛੇਤੀ ਧੋ ਦੇ।
ਠੀਕ ਆ।
ਆ ਕੇ ਤੇ ਕਿੱਦਾਂ ਫੱਬ ਕੇ ਬਹਿ ਗਈ ਆ ਕੁਰਸੀ ਤੇ, ਨਾ ਇਹਨੂੰ ਕੰਮ ਨਾ ਇਹਨੂੰ ਕੋਈ ਧੰਦਾ। ਮੈਨੂੰ ਪਹਿਲਾਂ ਪਾਣੀ ਦਾ ਗਲਾਸ ਲਿਆ ਦੇ ਇੱਕ।
ਗਰਮੀ ਆ। ਅੱਜ ਕੱਲ ਸ਼ਹਿਰ ਜਾਣ ਦੀ ਕਿਹੜਾ ਕੋਈ ਵਾਹ ਵਾ। ਕਿਤੇ ਵੇ ਕਿਤੇ ਰੱਬ ਵੇ ਕਿਤੇ ਲੋਹੇ ਦੀਆਂ ਹੀ ਤਾਈ ਬੈਠਾ। ਹਾਏ ਪੰਮੋ ਪੁੱਤ।
ਹਾਂਜੀ, ਆਈ ਜੀ।
ਪੁੱਤ, ਪਾਣੀ ਲਿਆ, ਬੜੀ ਗਰਮੀ ਆ।
ਆ ਗਏ ਜੇ?
ਬੜੀ
ਬਹੁਤ ਗਰਮੀ ਨਾ, ਤੁਸੀਂ ਉੱਥੇ ਘੜੀ ਬਹਿ ਜਾਂਦੇ ਕਿ ਦੁਕਾਨ ਤੇ, ਠੰਡੇ ਹੋਏ ਆ ਜਾਂਦੇ।
ਨਹੀਂ ਤੇ ਪਾਣੀ ਲਿਆ ਮੇਰਾ ਪੁੱਤ, ਬੜੀ ਗਰਮੀ।
ਪ੍ਰੀਤ, ਪਾਣੀ ਲਿਆ ਮੰਮੀ ਵਾਸਤੇ, ਮੰਮੀ ਸ਼ਹਿਰੋਂ ਆਈ ਹੈ, ਛੇਤੀ ਲੈ ਕੇ ਆ।
ਹਾਏ ਨੀ ਕਿਤੇ।
ਵਧੀਆ ਬਣ ਗਏ ਸੂਟ ਫਿਰ?
ਸੂਟ ਤੇ ਭੈਣਾ ਬਣ ਗਏ, ਪਰ ਗਰਮੀ ਬੜੀ, ਕਿਤੇ ਰੱਬ ਨੇ ਲੋਹੇ ਦੀਆਂ ਹੀ ਤਾਈਆਂ, ਇੰਨੀ ਜ਼ਿਆਦੀ ਗਰਮੀ।
ਤੇ ਵਾਹਵਾ ਲੈ ਆਂਦੇ ਲੱਗਦੇ ਤੁਸੀਂ, ਇੱਕ ਤਾਂ ਲੈ ਆਉਂਦੇ ਬਥੇਰਾ ਸੀਗਾ।
ਤੇ ਕਿੱਥੇ ਤੁਹਾਡੀ ਚਾਚੀ?
ਪਤਾ ਨਹੀਂ। ਬੈਠੀ ਹੋਣੀ ਅੰਦਰ, ਉਹਨੂੰ ਵੇਲਾ ਮੈਂ ਕਿੰਨੀਆਂ ਆਵਾਜ਼ਾਂ ਦਿੱਤੀਆਂ ਤੇ ਆਉਂਦੀ ਨਹੀਂ ਪ੍ਰੀਤ ਵੀ ਬਾਹਰ।
ਪਤਾ ਨਹੀਂ ਕੀ ਵੇਖ ਲਾ, ਕੀ ਫਿਰ ਜਿੰਨਾ ਕੁ ਮੇਰਾ ਕਰਦੀ ਮੈਂ ਓਨਾ ਹੀ ਕਰਨਾ।
ਪਹਿਲੀ ਗੱਲ ਬੁਲਟ ਲਿਆ ਕੇ ਡੱਕਤਾ ਤੇ ਮੈਨੂੰ ਤਾਂ ਲੱਗਦਾ ਵੀ ਉੱਥੇ ਦਾ ਭਰਾ ਨੇ ਵੀ ਚਲਾ ਛੱਡਿਆ। ਉਹ ਵਾਹਵਾ ਨਹੀਂ ਆਂਦੇ ਭਜਾਉਂਦਾ ਤੇ ਇਹਦੇ ਚਿੱਬਾ ਹੋਇਆ ਜਿਵੇਂ ਡਿੱਗ ਗਿਆ ਡੁੱਗ ਗਿਆ, ਵੇਖਿਓ ਤੁਸੀਂ ਧਿਆਨ ਨਾਲ ਤੇ ਤੁਸੀਂ ਆਖਿਓ।
ਮੈਂ ਤੇ ਤੈਨੂੰ ਪਹਿਲਾਂ ਹੀ ਪੁੱਤ ਕਿਹਾ ਸੀ ਵੀ ਉਹਨੂੰ ਨਾ ਚੀਜ਼ ਦੇ, ਜਦੋਂ ਚੀਜ਼ ਉਹਨੂੰ ਸਾਹਮਣੇ ਤੇ ਆਉਂਦੀ ਨਹੀਂ ਤੇ ਦੇਣ ਦਾ ਚੰਗੇ ਆ।
ਮੈਂ ਤੁਹਾਡਾ ਕਰਕੇ ਦੇ ਦੇਣੀ ਆ ਵੀ ਚੱਲ ਵੀਰ ਦਾ ਕਰਕੇ ਦੇ ਦਈਦਾ ਵੀ ਚੱਲ।
ਬੁਰੇ ਬਣੇ ਚੰਗੇ ਆ, ਬੁਰੇ
ਆਪ ਹੁਣ ਜਵਾਬ ਬੜੇ ਦੇਣ ਲੱਗ ਪਈ ਤੇ ਕੱਪੜੇ ਕੁਪੜੇ ਲਾਹ ਕੇ ਤੇ ਬਹਿ ਗਈ। ਮੈਂ ਕਿਹਾ ਮੈਂ ਕੱਪੜੇ ਚੇਂਜ ਕਰ ਲਏ, ਮੈਂ
ਹੁਣ ਮੇਰੀ ਸੁਣੋ ਗੱਲ, ਮੈਂ ਚਾਹ ਚੂਹ ਨਹੀਂ ਪੀਣੀ ਮੇਰਾ ਪੁੱਤ, ਤੂੰ ਬਣਾ ਦੇ ਭਾਵੇਂ ਉਹਨੂੰ ਕਿ ਮੈਨੂੰ ਤੇ ਨਿੰਬੂ ਪਾਣੀ ਬਣਾ ਕੇ ਦੋ, ਬੜੀ ਗਰਮੀ, ਮੇਰਾ ਦਿਲ ਕੜ ਕੜ ਜਾਣ ਡਿਆ।
ਅੱਛਾ, ਨਿੰਬੂ ਪਾਣੀ ਪੀਣਾ ਵਾ? ਚੱਲ ਕੋਈ ਨੀ, ਨਿੰਬੂ ਪਾਣੀ ਬਣਾ ਦਿੰਨੇ ਆ।
ਆਹੋ, ਸੂਟ ਵੇਖ ਲਓ। ਆਹ ਮੈਂ ਤੇਰੇ ਲਈ ਲੈ ਕੇ ਆਈ, ਚੰਗਾ।
ਅੱਛਾ।
ਹਾਂ, ਆਹ ਦੋਵੇਂ ਸੂਟ ਤੇਰੇ ਲਈ।
ਸੋਹਣੇ ਆ। ਤੁਸੀਂ ਇੱਕੋ ਲੈ ਆਉਂਦੇ, ਕੋਈ ਨਹੀਂ ਮੰਮੀ ਨੇ ਬਣਾ ਦੇਣੇ, ਮੈਂ ਜਾਣਾ ਤਾਂ ਹੈਗਾ ਸੀ ਪਿੰਡ ਨੂੰ।
ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਆਪਣੀ ਧੀ ਨੂੰ ਬਣਾ ਦੇਵਾਂ।
ਵਧੀਆ, ਤੇ ਤੁਸੀਂ ਆਪਣੇ ਲਈ ਵੀ ਲੈ ਆਉਣਾ ਸੀ।
ਆਪਣੇ ਲਈ ਨਹੀਂ ਲਿਆਂਦਾ, ਆਹ ਹੌਲਾ ਜਿਹਾ, ਆਹ ਵੀ ਮੈਂ ਤੇਰੇ ਲਈ ਲਿਆਂਦਾ ਈ।
ਅੱਛਾ।
ਆਹ ਵੀ ਤੇਰੇ ਲਈ ਲਿਆਂਦਾ ਵਾ।
ਹਾਂ, ਮੈਂ ਕਿਹਾ ਉਹਨੂੰ ਇੱਥੇ ਆਉਂਦਾ, ਮੈਨੂੰ ਆਂਹਦੀ ਮੇਰੇ ਲਈ। ਮੈਂ ਕਿਹਾ ਇੱਥੇ ਉਹ ਤੇ ਆਪਾਂ ਇੱਥੋਂ ਹੀ ਲੈਣੀ, ਉਹ ਜਿਹੜਾ ਆਉਂਦਾ ਜਸ ਭਾਈ ਜਿਹਾ ਨਹੀਂ ਆਉਂਦਾ?
ਹਾਂ ਹਾਂ।
ਉਹਦੇ ਕੋਲ ਲੈ ਦਾਂਗੇ ਇਹਨੂੰ, ਅੱਗੇ ਵੀ ਉਹਦੇ ਲੈਂਦੀ ਆ। ਤੇ ਮੈਂ ਕਿਹਾ ਵੀ ਤੂੰ ਅਜੇ ਕੱਲ ਆਈ ਪਿੰਡੋਂ ਤੇ ਮੰਮੀ ਆਂਦੀ ਨੂੰ ਕਹਿ ਦਿੰਦੀ।
ਆ ਚੁੱਪ ਕਰਕੇ ਰੱਖ ਲਾ, ਉੱਤੋਂ ਆ ਨਾ ਮੇਰਾ ਸੂਟ ਨਹੀਂ ਲਿਆਂਦਾ, ਮੰਮੀ ਮੇਰਾ ਸੂਟ ਨਹੀਂ ਲਿਆਂਦਾ, ਜਿਵੇਂ ਮੰਮੀ ਦੀ ਬੜੀ ਮੰਨਦੀ ਹੁੰਦੀ ਹੈ।
ਮੰਮੀ ਕੀ ਚੀਜ਼ ਲੈਣ ਗਈ ਸ਼ਹਿਰ। ਗੱਲ ਕੋਈ ਨਹੀਂ ਮੰਨਦੀ,
ਆਈ ਤੇ ਕਿੰਨਾ ਮੇਰੇ ਨਾਲ ਬੋਲੀ ਆਣ ਕੇ, ਹੈਂ।
ਆਹੋ, ਜਾਂ ਤਾਂ ਲੈ ਕੇ ਆਉਂਦੀ। ਮੈਂ ਤਾਂ ਤੁਹਾਡਾ ਹੁਣ ਜਾਣਾ ਤੇ ਮੈਂ ਤਾਂ ਨਾਲ ਲੈ ਕੇ ਆਉਣਾ, ਮੈਨੂੰ ਪਤਾ ਵੀ ਸੂਟ
ਮੈਨੂੰ ਵੀ ਪਤਾ ਹੋਣਾ ਵੀ ਤੇਰੇ ਪੇਕਿਆਂ ਤੋਂ ਆ ਜਾਣਾ। ਕਿੰਨਾ ਮੈਨੂੰ ਆਣ ਕੇ ਬੋਲੀ, ਪਤਾ ਨਹੀਂ ਉਹਨਾਂ ਕੀ ਸਿਖਾਇਆ ਤੇ ਕੀ ਨਹੀਂ ਸਿਖਾਇਆ, ਤੇ ਐਡੀ ਜ਼ਬਾਨ ਆ ਕੇ ਵਾਹੀ ਮੇਰੇ ਨਾਲ। ਹੁਣ ਵੇਖ
ਸੜੀ ਬੜੀ ਨੇ ਰੋਟੀਆਂ ਵੀ ਰਾਤ ਸਾੜ ਸਾੜ ਕੇ ਲਾਈਆਂ। ਕੋਈ ਰੋਟੀ ਨਹੀਂ ਚੱਜ ਦੀ ਵਿੱਚ ਇੱਕ ਵੀ, ਤੇ ਖਾਣ ਨੂੰ ਚਿੱਤ ਨਹੀਂ ਕਰਦਾ।
24 ਘੰਟੇ ਕੁੱਤੇ ਖਾਣੀ ਵੀ ਕਰੀ ਜਾਊਂਗੀ ਤੇ ਅਗਲਾ ਆਖ ਦਿੰਦਾ ਵੇਖਣ ਲੈ ਵੀ ਸੱਸ ਸੌ
ਇਹਨੇ ਮੈਨੂੰ ਤਾਂ ਐਂ ਲੱਗਦਾ ਵੀ ਇਹਦੀ ਮਾਂ ਨੇ ਪੰਪ ਚਾੜੇ ਆ, ਇਹ ਗਈ ਸੀ ਨਾ।
ਚਾੜੇ ਹੋਣੇ ਆ।
ਇਹਨੇ ਸਾਰੀਆਂ ਗੱਲਾਂ ਦੱਸੀਆਂ ਹੋਣੀਆਂ, ਅੱਗੇ ਨਹੀਂ ਦੱਸਦੀ। ਰਾਤ ਮੈਂ ਤੁਹਾਨੂੰ ਤਾਂ ਹੀ ਆਨੀ ਹਾਂ, ਰਾਤ ਨਾ ਇਹਨੂੰ ਘੱਲਿਆ ਕਰੋ, ਇਹਨੂੰ ਕਹੋ ਸਾਥ 2 ਘੰਟੇ ਜਾਇਆ ਕਰ ਤੇ 2 ਘੰਟੇ ਜਾਇਆ ਕਰ ਵਾਪਸ।
ਅੱਜ ਤੇ ਮੇਰਾ ਤੇ ਪੰਮੋ ਬਹੁਤਾ ਹੀ ਮੰਦਾ ਹਾਲ ਹੋ ਗਿਆ ਨੀ, ਇਹੋ ਜਿਹੀ ਗਰਮੀ 'ਚ ਕਾਹਦਾ ਸ਼ਹਿਰ ਜਾਣਾ। ਕਿਤੇ ਜਾ ਉਹਨੂੰ ਕਹਿ ਕੋਈ ਬਣਾਵੇ ਬਣਾਵੇ।
ਪ੍ਰੀਤ, ਲੈ ਕੇ ਆ ਨਿੰਬੂ ਪਾਣੀ ਬਣਾ ਕੇ ਲੈ ਕੇ ਆ, ਹੁਣ ਮੰਮੀ ਨੇ ਹੋਰ ਨਹੀਂ ਪੀਣਾ। ਆਵਾਜ਼ ਦੇ ਅਸਮੀਨ, ਕਿੱਥੇ ਪ੍ਰੀਤ? ਪ੍ਰੀਤ ਨੂੰ ਆਵਾਜ਼ ਦੇ, ਚਾਚੀ ਆਪਣੀ ਨੂੰ।
ਇਹਨੂੰ ਬੜੀ ਗਰਮੀ ਜੇ।
ਗਰਮੀ ਲੱਗਦੀ ਆ। ਮੈਂ ਤੇ ਤੁਹਾਨੂੰ ਆਖਿਆ ਬਹਿ ਜਾਂਦੇ ਤੇ।
ਵੇਖ ਲਾ, ਹੁਣ ਚੇਤਾ ਆਇਆ, ਮੈਂ ਕਿੰਨੀਆਂ ਆਵਾਜ਼ਾਂ ਮਾਰੀਆਂ ਤੈਨੂੰ ਵੀ ਮੈਨੂੰ ਪਾਣੀ ਦੇ ਲਿਆ ਕੇ, ਮੈਂ ਗਰਮੀ ਚੋਂ ਆਈ ਆ। ਮਾੜਾ ਮੋਟਾ ਵੇਖਿਆ ਕਰ ਵੀ ਗਰਮੀ ਚੋਂ ਆਈ ਆ। ਲੈ।
ਮੰਮੀ ਜੀ, ਆਵਾਜ਼ ਨਹੀਂ ਆਈ, ਇੱਕੋ ਆਵਾਜ਼ ਆਈ ਤੁਹਾਡੀ ਗੱਲਾਂ ਕਰਨ ਦੀ, ਮੈਂ
ਤੇ ਏਸੀ ਘੱਟ ਚਲਾ ਲਿਆ ਕਰ ਥੋੜਾ ਜਿਹਾ।
ਏਸੀ ਤੇ ਬੰਦ ਹੀ ਮੇਰਾ।
ਏਸੀ ਥੱਲੇ ਬਸ ਬੈਠੀ ਰਹੀ ਨੀ ਤੇ ਬਾਹਰ ਮੰਜੀ ਡਾਹ ਕੇ, ਤੈਨੂੰ ਪਤਾ ਵੀ ਕੋਈ ਆਇਆ ਗਿਆ ਜਾਂ ਕਿੱਦਾਂ, ਮੰਮੀ ਤੇ ਗਈ ਸ਼ਹਿਰ, ਤੂੰ ਵੀ ਇੱਥੇ ਵੀ ਧਿਆਨ ਹੀ ਰੱਖਣਾ ਸੀ।
ਬਹੁਤ ਲਾਪਰਵਾਹ ਲਾਪਰਵਾਹ ਕੁੜੀ ਆ।
ਮੇਰੀ ਬਰੋਬਰ ਤੇ ਹੀ ਲੰਮੇ ਪੈ ਜਾਂਦੀ।
ਉਹ ਸੂਟ ਲਿਆਂਦੇ ਬਣਾ ਕੇ, ਮੈਨੇ ਜਾਣਾ ਪੇਕੇ, ਛੁੱਟੀਆਂ ਹੋਈਆਂ ਨਿਆਣਿਆਂ ਨੂੰ ਤੇ ਮੈਂ ਕਿਹਾ ਚੱਲ ਨਿਆਣੇ
ਜਾਣਾ, ਮੇਰੇ ਵੀ ਨਿਆਣਿਆਂ ਨੂੰ ਛੁੱਟੀਆਂ।
ਮੇਰੀ ਸੁਣ ਗੱਲ, ਤੁਸੀਂ ਉਹ ਵੀ ਚਲ ਗਈ, ਤੂੰ ਵੀ ਚਲ ਗਈ, ਕੰਮ ਤੁਹਾਡੀਆਂ ਮਾਵਾਂ ਕਰਨਗੀਆਂ ਇੱਥੇ? ਮੇਰੇ ਕੋਲ ਤਾਂ ਕੰਮ ਨਹੀਂ ਹੁੰਦਾ। ਵਾਰੀ ਬੰਨ੍ਹ ਕੇ ਜਾਓ, ਪਹਿਲਾਂ ਉਹ ਚਲ ਜੂਗੀ, ਫਿਰ ਤੂੰ ਚਲ ਜੀਂ।
ਮੇਰੇ ਵੀ ਸੂਟ ਬਣਾ ਕੇ ਲੈ।
ਮੈਂ ਤੇਰਾ
ਹੋ ਕੇ ਆਈ ਮੰਮੀ, ਰਾਤ ਲਾ ਆਈ ਇੱਕ।
ਆਹੋ, ਓਦਾਂ ਤੇ ਹਾਂ, ਓਦਾਂ ਤੇ ਹੋ ਆਈ।
ਇਹਨੇ ਜਾ ਕੇ ਕੀ ਕਰਨਾ ਵਾ? ਮੇਰੇ ਤੇ ਦੂਰ, ਏਡੀ ਦੂਰ ਮੈਂ ਕਿੰਨੇ ਚਿਰ ਬਾਅਦ ਜਾਣਾ ਵਾ।
ਤੂੰ 10-15 ਦਿਨ ਲਾ ਆਵੀਂ, ਨਾਲੇ ਗਰਮੀ ਨਿਕਲ 10-15 ਦਿਨ।
ਗਰਮੀ ਨਿਕਲ ਜੂਗੀ, ਗਰਮੀ ਬੜੀ ਆ। ਇਹਨੇ ਕੀ ਕਰਨਾ ਜੇ ਉਹ ਆਈ, ਉਹ ਜੋ ਉੱਥੇ ਹੁਣ ਇਹਨੇ ਮੜਕ ਸੀ ਤਾਂ ਮੈਂ ਤੇ 10 ਦਿਨ ਲਾ ਕੇ ਆਉਂਗੀ ਤੇ ਮੇਰੀ ਮੰਮੀ ਕੋਈ ਨਾ ਕੋਈ ਬਣਾ ਦੂ,
ਜਾ ਮੁੜ ਕੇ ਆਪਾਂ ਇਹਦੇ ਨਾਲ ਤੂੰ ਕੱਲ ਗਈ ਆ ਤੇ ਤੇਰੀ ਮੰਮੀ ਨੇ ਕੀ ਦਿੱਤਾ? ਤੂੰ ਮੈਨੂੰ ਆਂਹਦੀ ਸੂਟ ਬਣਾ ਕੇ ਦੇ।
ਦੀਦੀ ਜੀ, ਉਹਨਾਂ ਨੇ ਆਪਣਾ ਫਰਜ਼ ਨਿਭਾਤਾ ਸੋ। ਕੋਈ ਨਹੀਂ ਦੀਦੀ ਜੀ, ਮੇਰੇ ਪੇਕੇ ਨੇੜੇ ਹੀ ਆ, ਮੈਂ ਸਾਈਕਲ ਤੇ ਚੱਲ ਜਿਆ ਕਰੂੰਗੀ।
ਚੱਲ ਜਿਆ ਕਰ ਤੇ ਉਦਣ ਕਿਉਂ ਨਾ ਦਿਖਿਆ? ਜੇ ਮੈਂ ਉਦਣ ਆਖਿਆ ਸੀ ਚੱਲ ਜਾ ਤੇ ਫਿਰ ਉਦਣ ਤੇ ਬੜੀ ਛੇਤੀ ਬਹਿ ਗਈ ਹਾਂ।
ਮੈਨੂੰ ਨਹੀਂ ਨਾ ਪਤਾ ਇੰਨੀਆਂ ਗੱਲਾਂ ਕਰਨੀਆਂ ਤੁਸੀਂ ਬਾਅਦ ਵਿੱਚ।
ਤੇਰੀ ਮਾਂ ਨੇ ਇਹ ਗੱਲ ਨਾ ਆਖੀ ਵੀ ਮੈਂ ਤੇਰੀ ਸੱਸ ਨੂੰ ਸੂਟ ਹੀ ਬਣਾ ਦੇਣੀ, ਕਦੇ ਤੇ ਮੈਨੂੰ ਲੀੜੇ ਬਣਾ ਕੇ ਦਿੱਤੇ।
ਸੱਸ ਮੇਰੀ ਕਿੰਨੀ ਕੁ ਬਣਾ ਕੇ ਦਿੰਦੀ ਮੇਰੀ ਮੰਮੀ ਨੂੰ।
ਆ ਜ਼ਬਾਨ ਹੀ ਆ ਵੀ। ਤੁਸੀਂ ਅਜੇ ਆਂਹਦੇ ਆ ਦੇ ਦੋ, ਕੋਈ ਸੂਟ ਨਹੀਂ ਦੇਣ ਦੀ ਲੋੜ।
ਵੇਖੋ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਜੇ ਕੱਲ ਦੀ ਪੇਕੇ ਗਈ, ਬੋਲਣ ਬੜਾ ਡੈ ਪਈ ਹੈਂ, ਇਹ ਤੇ ਮੇਰੇ ਅੱਗੋਂ ਬੋਲਦੀ ਨਹੀਂ ਸੀ ਹੁੰਦੀ ਤੇ ਹੁਣ ਮੇਰੇ ਅੱਗੋਂ ਬੋਲਦੀ ਬੜਾ।
ਬਹੁਤ ਜ਼ਿਆਦਾ ਔਖਾ ਗਾਲੀਆਂ ਬੋਲਦੀ।
ਇਹਦੀ ਮੰਮੀ ਨੂੰ ਮੈਂ ਸੱਦਦੀ ਵੀ ਕੀ ਇਹਨੂੰ ਪੁੱਠੀਆਂ ਪਿੜਤੀਆਂ ਪੜ੍ਹਾ ਕੇ ਇਹਨੂੰ ਘਲਾਇਆ, ਇਹਨੂੰ ਵਸਾਉਣਾ ਏ ਕਿ ਨਹੀਂ ਵਸਾਉਣਾ ਏ?
ਉਹੀ ਨਾ ਵੀ ਕੱਲ ਨੂੰ ਤੇ ਦੇ ਦੂ ਵੀ ਜ਼ਿਆਦਾ ਲੱਗ ਪਊ।
ਹਾਂ।
ਇਹ ਆਖੂਗੀ ਵੀ ਤੂੰ ਕੰਮ
ਜੇ ਇਹਦੀ ਮੰਮੀ ਬਹੁਤੀ ਤਿੰਨ ਪੰਜ ਮੇਰੇ ਨਾਲ ਕਰਦੀ ਜਾਂ ਕੋਈ ਗੱਲ ਕਰਦੀ, ਜੁੱਲੀ ਬਿਸਤਰਾ ਚੁਕਾ ਕੇ ਤੇ ਉਹਦੇ ਅੱਗੇ ਤੋਰਦੀ।
ਆਹੋ, ਉਹਨੂੰ ਵੀ ਲੈ ਜਾ।
ਐਵੇਂ ਚੱਲ ਜਾ, ਐਵੇਂ ਚੱਲ ਜੂਗੀ, ਮੈਂ ਵਿਆਹ ਕੇ ਆਈ, ਮੈਂ ਨਿਕਲ ਕੇ ਥੋੜੀ ਆਈ। ਜਦੋਂ ਜੀ ਕਰਦਾ ਉਦੋਂ ਜੁੱਲੀ ਬਿਸਤਰਾ
ਵਿਆਹ ਕੇ ਆਈ ਤੇ ਪਛਤਾਉਂਦੇ ਅਸੀਂ ਜਿਹੜੇ ਦਿਨ ਤੂੰ ਵਿਆਹ ਕੇ ਆਈ।
ਜਦੋਂ ਜੀ ਕਰਦਾ ਉਦੋਂ ਜੁੱਲੀ ਬਿਸਤਰਾ ਚੁਕਾ ਲਓ, ਜੁੱਲੀ ਬਿਸਤਰਾ ਚੁਕਾ ਲਓ
ਵੇ ਕਿੰਨਾ ਬੋਲਦੀ, ਵੇ ਕਿੰਨਾ। ਹਜੇ ਸੂਟ ਭਾਲਦੀ।
ਚਪੜ ਚਪੜ ਕਰੀ ਜਾਣੀ ਇਹਨੇ, ਕਿਤੇ ਚੁੱਪ ਨਹੀਂ ਕਰਦੀ।
ਹਜੇ ਸੂਟ ਭਾਲਦੀ।
ਚੁੱਪ ਰਹਿਣ ਦਾ ਤੁਸੀਂ ਮੌਕਾ ਨਹੀਂ ਦਿੰਦੇ।
ਮੌਕਾ ਨਹੀਂ ਦਿੰਦੇ।
ਕੋਈ ਚੱਜ ਦੀ
ਕੀ ਤੈਨੂੰ ਗੋਲੀ ਮਾਰੀ? ਐਵੇਂ ਮੇਰੇ ਸਿਰ ਖਲੋ ਕੇ ਬੋਲਣ ਡਈ। ਜਾ, ਜਾ ਕੇ ਕੰਮ ਕਰ, ਜਾ ਕੇ ਸਬਜ਼ੀ ਪਾਣੀ ਬਣਾ ਜਾ ਕੇ।
ਨਾ ਵੀ।
ਵੇ।
ਵੇਖ ਇਹਦੇ ਲੱਛਣ ਕਿੱਦਾਂ ਦੇ।
ਬਹੁਤ ਜ਼ਿਆਦਾ, ਮੈਂ ਤਾਂ ਤੁਹਾਨੂੰ ਆਖਿਆ ਵੀ ਬਹੁਤ।
ਹਾਂਜੀ ਪੁੱਤ। ਮੈਂ ਆਈਸਕ੍ਰੀਮ ਲਿਆਂਦੀ ਪੁੱਤ, ਫਰਿੱਜ 'ਚ ਪਈ, ਤੁਸੀਂ ਖਾਓ, ਮੈਂ ਤੁਹਾਡੇ ਲਈ ਲਿਆਂਦੀ, ਤੁਸੀਂ ਤੇ ਮੇਰੇ ਪੁੱਤ ਜੇ ਸੋਹਣੇ। ਜਾਓ ਖਾਓ ਚੀਜ਼ੀ ਆਪਣੀ, ਭੱਜੋ ਫਰਿੱਜ 'ਚ ਪਾ ਖਾਓ। ਪੁੱਤ, ਮੈਂ ਤੁਹਾਡੀ ਮਾਂ ਦਾ ਗੁੱਸਾ ਥੋੜੀ ਤੁਹਾਡੇ ਤੇ ਕੱਢਣਾ ਵਾ।
ਆਹ ਕਿੰਨੇ ਦਾ ਆਇਆ ਸੀ? ਆਹ ਕਿੰਨੇ ਦਾ ਆਇਆ ਸੀ?
ਇਹ ਪਤਾ ਨਹੀਂ ਪੁੱਤ, ਇਕੱਠਾ ਹੀ ਬਿੱਲ ਬਣਿਆ ਹੀ 2-3 ਹਜ਼ਾਰ ਦਾ। ਮੈਨੂੰ ਤਾਂ ਤਿੰਨੇ ਹੀ ਸੋਹਣੇ ਲੱਗੇ, ਮੈਂ ਕਿਹਾ ਚੱਲ ਮੈਂ ਆਪਣੀ ਧੀ ਲਈ ਲੈ ਜਾਂਦੀ।
ਤੇ ਇੱਕ ਤੁਸੀਂ ਆਪਣਾ ਵੀ ਬਣਾ ਲਿਆਉਂਦੇ।
ਤੇ ਮੈਂ ਕੀ ਕਰਨਾ ਬੁੱਢੇ ਬਾਰੇ, ਤੈਨੂੰ ਪਤਾ ਹੁਣ ਗਾਂ ਗਾਂ ਲੀੜੇ ਪਾਈ ਜਾਂ ਤੁਹਾਡਾ ਟਾਈਮ ਆ।
ਆਹ ਵੀ ਸੋਹਣਾ, ਉੱਥੇ ਮੈਂ ਗਾਂਹ ਪ੍ਰੋਗਰਾਮ ਤੇ ਨਹੀਂ ਜਾਣਾ, ਮੈਂ ਉੱਥੇ ਪਾ ਜਾਊਂਗੀ।
ਹਾਂ ਹਾਂ, ਉੱਥੇ ਪਾ ਜੇ।
ਉਦੋਂ ਹੀ ਮੈਂ ਜਾਣਾ ਵਾ, ਫਿਰ ਹੋ ਆਉਂਗੀ। ਸੂਟ ਤੇ ਮੇਰਾ ਬਣ ਗਿਆ, ਪਹਿਲਾਂ ਮੈਂ ਆਖਣੀ ਚਲ
ਇਹ ਆਂਦੀ ਮੈਂ ਵੀ ਤੇਰੇ ਨਾਲ ਜਾਣਾ।
ਇਹਨੇ ਕਿੱਥੇ ਜਾਣਾ ਵਾ? ਇਹਨੂੰ ਨਾਲ ਮੈਂ ਖੜਨਾ। ਇਹਦਾ ਸੂਟ ਨਹੀਂ ਚੰਗਾ, ਇਹਦਾ ਸੂਟ ਨਹੀਂ ਚੰਗਾ, ਇਹਦਾ ਚੱਜ ਦਾ ਸੂਟ ਨਹੀਂ ਤੇ ਗੱਲਾਂ ਕਰਨਗੇ।
ਆਖਣ ਡਈ ਸੀ ਮੈਂ ਦੀਦੀ ਨਾਲ ਪ੍ਰੋਗਰਾਮ ਵੇਖਣ ਜਾਣਾ। ਮੈਂ ਕਿਹਾ ਭੈਣਾ ਜੇ ਲੀੜਾ ਲੱਤਾ ਹੈਗਾ ਈ ਤੇ ਚੱਲ ਜਾ, ਨਹੀਂ ਤੇ ਮੇਰੀ ਤੇ ਹੱਥ ਖੜੇ।
ਤੇ ਜਾਂ ਤੇ ਗਈ ਫਿਰ ਸੂਟ ਚ ਕੋਈ ਚੰਗਾ, ਮੈਨੂੰ ਵੀ ਉਦਣ ਆਖਣ ਦੀ ਮੈਂ ਜਾਣਾ, ਤੇ ਜਾਂ ਕੋਈ ਚੱਜ ਦਾ ਸੂਟ ਬਣਾ ਲਿਆਉਂਦੀ। ਸੂਟ ਤੇ ਹੈ ਨਹੀਂ ਕੋਈ ਮੋਟੇ ਮੋਟੇ ਫੁੱਲਾਂ ਵਾਲੇ,
ਓਦਾਂ ਤੇ ਚੱਲ ਦਰਾਣੀਆਂ ਜਠਾਣੀਆਂ ਜਾਂਦੀਆਂ ਹੀ ਆਉਂਦੀਆਂ ਇੱਕ ਦੂਜੇ ਦੇ, ਪਰ ਲੀੜਾ ਨੀ ਨਾ ਇਹਦੇ ਕੋਲ ਹੈਗਾ।
ਲੀੜਾ ਨਹੀਂ ਚੰਗਾ।
ਹਾਂ
ਤੇ ਜਾਂ ਤੇ ਆ ਫਿਰ ਸਵਾ ਲਈ, ਹੋਰ ਕੀ ਆ।
ਆਹੋ, ਇਹ ਪਾਜੂ, ਇਹਨੂੰ ਕੀ ਗੋਲੀ ਵੱਜੀ।
ਨਹੀਂ ਤੇ ਤੁਸੀਂ ਰਹਿਣ ਦੋ, ਮੈਂ ਜਾਣਾ ਵਾ, ਮੈਂ ਪਰਸੋਂ ਜਾਣਾ, ਪਰਸੋਂ ਚੌਥ, ਤੇ ਮੈਂ ਫਿਰ ਆ ਜਾਣਾ ਨਾ ਛੁੱਟੀਆਂ 'ਚ, ਬਾਅਦ 'ਚ ਜਾਊਂਗੀ, ਫਿਰ ਆਹ ਸਵਾ ਲੈਂਦੀ ਮੈਂ ਜਲਦੀ ਜਲਦੀ।
ਅੱਛਾ, ਆਹ ਸਵਾਲਾ ਤੇ ਆਹ ਉਹਨੂੰ ਦੇ ਦਿੰਨੇ, ਗੁੱਸੇ ਦੀ ਮਾਰੀ ਸੁੱਟ ਗਈ, ਚੱਲ ਘਰ ਦਾ ਕੰਮ ਕਰਦੀ ਰਹਿੰਦੀ ਆ।
ਆਹੋ, ਇਹ ਸਵਾ ਲੈਣੀ ਆ। ਤੇ ਆਹ ਸੀਪਣੇ ਨਹੀਂ ਹੋਣੀ ਦੀ ਛੇਤੀ, ਉੱਥੋਂ ਮੈਂ ਸਵਾ ਲਿਆਉਂਗੀ।
ਨਹੀਂ ਮੇਰੀ ਗੱਲ ਸੁਣ, ਆਹ ਸੂਟ ਉਹਨੂੰ ਦੇ ਦਿੰਨੇ ਆ, ਚੱਲ ਫਿਰ ਵੀ ਘਰ ਦਾ ਕੰਮ ਕਰਦੀ ਰਹਿੰਦੀ ਆ ਹਨਾ।
ਚੱਲ ਦੇ ਦਿੰਨੇ।
ਆਹੋ,
ਔਖੀ ਬੜੀ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਇਹਦੀ, ਔਖੀ ਬੜੀ ਐ।
ਨਹੀਂ ਔਖੀ ਤੇ ਤਾਂ ਵਾ, ਕੱਲ ਮਾਂ ਨੇ ਪਿੱਟੀਆਂ ਪੜਾ ਕੇ ਭੇਜੀਆਂ।
ਕੱਲ ਪਰਸੋਂ
ਇੱਕ ਜਿਹੜਾ ਇਹਦਾ ਭਰਾ ਨਹੀਂ ਆਇਆ ਸੀ ਉੱਥੇ, ਉਹਨੇ ਕਿਤੇ ਮੈਨੂੰ ਲੱਗਦਾ ਵੱਧ ਘੱਟ ਗੱਲ ਇਹਨੇ ਦੱਸਿਆ ਹੋਊਗਾ ਜਾ ਕੇ।
ਅੱਛਾ ਬਹੁਤ ਹੀ ਔਖਾ ਬੋਲਦੀ।
ਹੋਰ ਉਹਨਾਂ ਨੂੰ ਸੁਪਨਾ ਆਉਣਾ ਵਾ?
ਮੈਂ ਵੀ ਬੋਲਟ ਨੂੰ ਕਹਤਾ, ਮੈਨੂੰ ਗਾੜੀ ਐ ਪੈ ਗਈ ਜਿੱਦਾਂ ਪਤਾ ਨਹੀਂ ਚੌਵੇਂ ਚੱਕੇ ਚੁੱਕ।
ਨਹੀਂ, ਹੋਰ ਉਹਨਾਂ ਨੂੰ ਸੁਪਨਾ ਆਉਣਾ ਵਾ, ਇਹਨੇ ਜਾ ਕੇ ਦੱਸਿਆ ਹੋਣਾ ਤੇ ਉਹਨਾਂ ਵੀ ਅੱਗੋਂ ਬੋਲੇ ਹੋਣੇ।
ਆਪਾਂ ਵੀ ਸਮਝਾਇਆ ਨਹੀਂ, ਤੁਸੀਂ ਬਚਿੱਤਰ ਨੂੰ ਸਮਝਾਉਣਾ ਸੀ।
ਮੰਮੀ ਜੀ, ਉਹਨਾਂ ਨੇ ਤਾਂ ਆਪਣਾ ਫਰਜ਼ ਨਿਭਾਤਾ ਤੇ ਤੁਸੀਂ ਵੀ ਮੈਨੂੰ ਕੋਈ ਸੂਟ ਬਣਾ ਦਿਓ, ਗਰਮੀਆਂ ਦਾ ਸੀਜ਼ਨ ਸ਼ੁਰੂ ਹੋਇਆ।
ਚੱਲ ਬਣਾ ਦੂੰਗੀ,
ਇੱਕ ਸੂਟ ਨਾਲ ਮੇਰੀ ਸਾਰੀ ਗਰਮੀ ਲੰਘ ਜੂ।
ਚੱਲ ਬਣਾ ਦੂੰਗੀ। ਤੇ ਫੇਰੀ ਵਾਲਾ ਆਉਂਦਾ ਹੁੰਦਾ ਆਪਣੇ ਪਿੰਡੋਂ ਤੇ ਮੈਂ
ਇੱਥੋਂ ਦੇ ਦਿਓ, ਆਵੇ ਕਿੱਡੇ ਸੋਹਣੇ ਸੂਟ, ਇੱਕ ਮੈਨੂੰ ਦੇ ਦਿਓ।
ਇਹਨਾਂ ਤੇ ਬੜੀ ਛੇਤੀ ਤੇਰੀ ਅੱਖ ਆ, ਫਿਰ ਆਖਣਾ ਪ੍ਰੀਤ ਮੇਰੇ ਨਾਲ ਲੜਦੀ ਹੈ। ਤੇ ਸੂਟ ਮੰਮੀ ਨੇ ਮੇਰੇ ਵਾਸਤੇ ਬਣਾ ਕੇ ਲਿਆ ਕੇ ਦਿੱਤੇ ਆ, ਤੇ ਤੂੰ ਕਿਉਂ ਮੇਰੇ ਸੂਟਾਂ 'ਚ ਸੂਟ ਮੰਗਦੀ?
ਤੇ ਦੀਦੀ, ਦੀਦੀ ਇੱਕ ਮੈਨੂੰ ਦੇ ਦੋਗੇ ਫਿਰ ਕੀ ਹੋ ਜਾਊਗਾ? ਇੱਕ ਤਿੰਨ ਆ, ਇੱਕ ਮੈਨੂੰ ਦੇ ਦਿਓ।
ਨਹੀਂ ਤੇ ਆਹ ਤੇਰੇ ਤੇ ਸੂਟ ਫੱਬੂਗਾ ਪਾਇਆ ਪਹਿਲਾਂ?
ਕਿਉਂ, ਮੈਨੂੰ ਕੀ ਹੋਇਆ?
ਪਾਏ ਸੂਟ ਮਹਿੰਗੇ ਪਾਇਆ, ਤੈਨੂੰ ਲੱਗੂਗਾ ਵੀ ਹਾਂ ਵੀ ਇਹ ਤੂੰ ਪਾਇਆ ਸੂਟ ਪਾਇਆ ਵਾ, ਤੈਨੂੰ ਹੌਲੇ ਹੀ ਵਧੀਆ ਲੱਗਣਾ ਵਾ, ਨਾ ਤੈਨੂੰ ਤੁਰਨ ਦੀ ਜਾਚ ਆਉਣੀ ਪਾ ਕੇ ਸੂਟ।
ਉਹ ਹੌਲਾ ਦੇ ਦਿਓ, ਸੈਂਟਰ 'ਚ ਹੌਲਾ ਹੀ ਆ।
ਨਹੀਂ, ਕੋਈ ਸੂਟ ਇਹਨਾਂ ਚੋਂ ਤਾਂ ਨਹੀਂ ਕੋਈ ਵੀ ਮਿਲਣਾ।
ਨਹੀਂ ਦੇ ਪੰਮੋ ਮੱਥਾ ਮਾਰ ਡੰਮ, ਇਹ ਜਿੰਨੇ ਕੁ ਜੋਗੀ ਹੈਗੀ ਦੇ ਡੰਮ ਮੱਥਾ ਦਾ।
ਇਹਦਾ ਇਹੀ ਹਾਲ ਰਹਿੰਦਾ ਮੰਮੀ, ਜਦੋਂ ਮੇਰਾ ਕੋਈ ਚੀਜ਼ ਆ ਜਾਂਦੀ ਨਾ ਸੜ ਜਾਂਦੀ ਹੈ।
ਵੇਖ ਕੇ ਨਹੀਂ ਜਰਦੀ ਵੇਖ।
ਦੀਦੀ ਮੈਂ ਸੜਦੀ ਨਹੀਂ ਆ, ਮੰਮੀ ਮੇਰਾ ਵੀ ਬਣਾ ਲਿਆਂਦੇ ਤੇ ਮੈਨੂੰ ਕੀ ਲੋੜ ਹੀ ਕਹਿਣ ਦੀ।
ਚੜਦੀ ਨਹੀਂ ਹੈਗੀ। ਪਹਿਲੀ ਗੱਲ ਛੁੱਟੀਆਂ 'ਚ ਜਾਣ ਨਾ ਦਿਓ, ਤੇ ਜੋ ਇਹਨੇ ਹੁਣ ਉੱਥੋਂ ਮੇਲਾ ਲੁੱਟ ਲਿਆਂਦਾ ਉਹ ਵੀ ਇਹਨੇ ਬਾਅਦ 'ਚ ਜਾਣਾ 15 ਦਿਨ ਲਾ ਕੇ, ਇਹਨੇ ਕੀ ਕਰਨ ਲਿਆਉਣਾ। ਮੈਂ ਤੇ ਜਾਊਂਗੀ, 10 ਦਿਨ ਲਾ ਕੇ ਆਊਂਗੀ ਤੇ ਵੇਖੀ ਮੈਨੂੰ ਮੰਮੀ ਕਿੰਨਾ ਸਮਾਨ ਦਿੰਦੀ।
ਮੈਂ ਭਾਵੇਂ ਇਹਦੇ ਚੋਂ ਇਹਨੂੰ ਭਾਵੇਂ ਇਹਨਾਂ ਚੋਂ ਕੋਈ ਇੱਕ ਦੇ ਦਿੰਦੀ, ਕਿੰਨੀਆਂ ਮੈਂ ਆਵਾਜ਼ਾਂ ਮਾਰੀਆਂ ਨੇ, ਆਵਾਜ਼ ਨਹੀਂ ਦਿੱਤੀ, ਤਾਂ ਹੀ ਇਹ ਮੇਰੇ ਮਨ ਤੋਂ ਦੂਰ ਹੁੰਦੀ ਜਾਂਦੀ ਆ।
ਆਵਾਜ਼ ਤੇ ਦਿੱਤੀ ਨਾ,
ਆਵਾਜ਼ ਦੇਣ ਦਾ ਫਰਜ਼ ਬਣਦਾ ਕਿ ਨਹੀਂ ਬਣਦਾ?
ਤੇ ਮੈਨੂੰ ਨਿੱਕੀ ਜਿਹੀ ਆਵਾਜ਼ ਦਿੱਤੀ, ਮੈਨੂੰ ਉਸੇ ਵੇਲੇ ਸੁਣ ਗਈ।
ਹਾਂ, ਉਸੇ ਵੇਲੇ ਨੇ ਸੁਣ ਗਿਆ, ਮੇਰੀ ਪਹਿਲੀ ਆਵਾਜ਼ ਤੇ ਹੀ ਆਈ।
ਇਹਨੂੰ ਨੀ, ਇਹਨੂੰ ਆਵਾਜ਼ ਨੀ, ਤੇ ਮੈਂ ਵੀ ਆਵਾਜ਼ਾਂ ਦਿੱਤੀਆਂ ਰਹੀਆਂ, ਗਾਹਾਂ ਵੀ ਦਿੱਤੀਆਂ ਨਾ।
ਆ ਫੜ, ਆ ਲੈ, ਆ ਸਵਾ ਲਈ,
ਮੇਰੇ ਨਾਲ ਹੀ ਡੋਲਾ ਬਹਿ ਜਾਂਦਾ ਇਹਦਾ ਦਬਾ ਦਬ ਵੀ ਮੈਂ ਨਾ ਰਹਿ ਜਾ।
ਆ ਲੈ, ਆ ਸਵਾ ਲਈ।
ਸਵਾਈ ਆਪੇ ਇਹਨਾਂ ਦੇ ਦਿੱਤੇ ਹੋਣੇ 150 ਦੀ ਮੰਮੀ ਨੇ, ਸਵਾਈ ਆਪੇ ਦੇ ਦੂਗੀ।
ਦਿੱਤੇ ਹੋਣਾ 100 ਦੇ ਸਮਾਈ ਦੇ ਲਈ।
ਸਵਾਈ ਨਾ ਹੁਣ ਦੇਣ ਬਹਿ ਜਿਓ।
ਹਾਂ, ਸਵਾਈ ਨਹੀਂ ਮੈਂ ਦੇਣੀ ਤੇ ਸਵਾ ਲਈ ਸੂਟ।
ਮੈਂ ਹੀ ਪਾਣੀ ਲਿਆ ਦਿੰਦੀ, ਮੈਨੂੰ ਪਤਾ ਹੁੰਦਾ। ਤੇ ਸੂਟ ਵੇਖ ਕੇ ਉੱਥੇ ਹੀ ਬਸ ਇਹਦਾ ਦਿਮਾਗ ਘੁੰਮਦਾ ਹੀ ਰਹਿੰਦਾ ਹੁਣ ਇਹਦਾ।
ਚੱਲ ਲੈ ਲਓ ਦੀਦੀ, ਇੰਨੀਆਂ ਗੱਲਾਂ ਨਾ ਨਾ ਕਰੋ ਮੈਨੂੰ, ਲੈ ਲਓ ਆਪਣਾ ਸੂਟ, ਮੈਂ ਨਹੀਂ ਸਵਾਉਂਦੀ। ਇੰਨੀਆਂ ਗੱਲਾਂ ਕੀਤੀਆਂ ਤੇ ਕੀ ਲਿਆ ਸੂਟ ਲਿਆ।
ਰੱਖ, ਮੈਂ ਕਦੋਂ ਦੇਣ ਲੱਗੀ? ਮੈਂ ਤਾਂ ਅੱਗੇ ਆਖਦੀ ਵੀ ਮਹਾ ਮੇਰੇ ਵਾਸਤੇ ਸੂਟ ਲਿਆਂਦੀ ਹੈ।
ਕਿਤੇ ਮੈਨੂੰ ਕਿਤੇ ਘੁੱਟ ਕਿਤੇ ਚੱਜ ਦਾ ਕੋਈ ਚਾ ਠੰਡਾ ਪਾਣੀ ਨਹੀਂ, ਕੋਈ ਕੁਛ ਨਹੀਂ ਆ।
ਆ ਫੜ ਹੁਣ ਪੱਖੀ ਝੱਲਦੇ ਘੜੀ ਕੁ, ਮੰਮੀ ਨੂੰ ਕਹਿੰਦੀ ਬਾਂਹ ਦੁਖਣ ਦਈ ਆ।
ਪੱਖੀ ਝੱਲ ਮੈਨੂੰ, ਪੱਖੀ ਝੱਲ ਮੈਨੂੰ ਘੜੀ ਕੁ। ਹਾਏ, ਕਿੰਨੀ ਗਰਮੀ ਆ।
ਬਾਅਦ ਵਿੱਚ ਨਿੰਬੂ ਪਾਣੀ ਪਾ ਕੇ, ਕਰਾਰਾ ਜਿਹਾ ਲੂਣ ਪਾ ਕੇ ਫਿਰ ਲਿਆ ਕੇ ਦੇ। ਗਰਮੀ ਬੜੀ, ਨਿੰਬੂ ਪਾਣੀ ਤੇ ਮੇਰਾ ਵੀ ਕੁੱਟ ਕੇ ਪਾ ਲਈ ਵਿੱਚ ਹੀ।
ਪੱਖੀ ਤਾਂ ਐਂ ਝੱਲਣ ਦੀ ਜਿਵੇਂ ਜਾਨ ਨਹੀਂ ਹੁੰਦੀ ਹੱਥਾਂ 'ਚ।
ਉਹ ਚਿੱਤ ਥੋੜੀ ਕਰਦਾ ਵਾ, ਉਹ ਤੇ ਵੇਖ ਕੇ ਸਾੜਾ ਚੜਿਆ ਪਿਆ ਵੀ ਹਾਂ ਜਾਂ ਸੂਟ ਆ ਗਈ। ਤੇ ਬੁਲਟ ਚੰਗੀ ਤਰ੍ਹਾਂ ਧੋਤਾ ਵਾ?
ਹਾਂਜੀ, ਧੋਤਾ।
ਕਿੱਥੇ ਲਾਇਆ?
ਮਿੱਟੀ ਮਾਟੀ ਨਹੀਂ ਲੱਗਣੀ ਚਾਹੀਦੀ।
ਉਹ ਆਂਦੀ ਮੇਰਾ ਬੁਲਟ ਲਾਇਆ ਪਿੱਛੋਂ, ਕਿੱਥੇ ਲਾਇਆ ਈ ਉਹਦਾ ਬੁਲਟ?
ਕਿਤੇ ਕੀ ਪਤਾ ਪਹਿਲਾਂ ਦਾ ਲੱਗਾ ਹੋਏਗਾ, ਅਸੀਂ ਤੇ ਨਹੀਂ ਲਾਇਆ, ਅਸੀਂ ਤੇ
ਗਾਂਹ ਨਹੀਂ ਮੈਂ ਦੇਣੀ ਚੀਜ਼, ਭਾਵੇਂ ਲੜਾਈ ਪਵੇ।
ਚੀਜ਼ ਨਾ ਦਿਆ ਕਰ ਇਹਨੂੰ।
ਨਾ, ਮੈਂ ਨਹੀਂ ਦੇਣੀ। ਇੱਥੇ ਵੀਰ ਨੇ ਇਕੱਲੇ ਨੇ ਜਾਣਾ ਹੋਊਗਾ, ਜੀ ਸਦਕੇ ਲੈ ਜੀ, ਤੇ ਜਿਹਦੇ ਪੇਕਿਆਂ ਨੂੰ ਜਾਣਾ ਉੱਥੇ ਸਾਰੇ ਇਹਦੇ ਬੁਲਟ ਭੰਨਦੇ।
ਜਦੋਂ ਮੁੱਕਰ ਹੀ ਜਾਂਦੀ ਆ ਤੇ ਆਹੋ। ਮਾਂ ਨੇ ਚੰਗਾ ਕੁਛ ਸਿਖਾ ਕੇ ਘਲਾਇਆ, ਭਰਾ ਆਇਆ ਸੀ, ਭਰਾ ਨੇ ਚੰਗਾ ਕੁਛ ਸਿਖਾ ਕੇ ਘਲਾਇਆ। ਇੰਨੀ
ਨਾ ਨਾਲੇ ਮੈਂ ਤੁਹਾਨੂੰ ਦੱਸਾਂ, ਇਹ ਚੀਜ਼ਾਂ ਨਹੀਂ ਆਸੇ ਪਾਸੇ ਲੱਗੀ ਰਹਿੰਦੀ, ਚੀਜ਼ਾਂ ਚ ਲੋਕ ਲਾ ਕੇ ਰੱਖਿਆ
ਮੰਮੀ ਜੀ,
ਲੱਗੇ ਰਹੇ।
ਕਰੋ।
ਮੈਂ ਇੱਕ ਗੱਲ ਕਰਨੀ ਤੁਹਾਡੇ ਨਾਲ। ਮੈਂ ਬੜੇ ਚਿਰ ਦੀ ਤੁਹਾਡੀਆਂ ਗੱਲਾਂ ਸੁਣਦੀ, ਤੁਸੀਂ ਕਦੀ ਮੇਰੀ ਮਾਂ ਦੀਆਂ ਗੱਲਾਂ, ਕਦੀ ਮੇਰੇ ਭਰਾ ਨੂੰ ਗੱਲਾਂ, ਕਦੀ ਮੇਰੇ ਪਿਓ ਨੂੰ ਗੱਲਾਂ, ਕੀ ਗੱਲ ਹੈ?
ਹਾਂ ਕਰ।
ਜਿਹੜੀ ਗੱਲ ਕਰਨੀ ਮੇਰੇ ਨਾਲ ਸਿੱਧੀ ਕਰੋਗੇ ਕਰੋ।
ਪਹਿਲਾਂ ਮੈਨੂੰ ਤੂੰ ਗੱਲ ਮੇਰੀ ਪਹਿਲਾਂ ਤਾਂ ਮੇਰੀ ਤੂੰ ਸੁਣ ਵੀ ਤੂੰ ਨਿੰਬੂ ਪਾਣੀ ਬਣਾਉਣ ਗਈ ਕਿ ਕੰਧਾਂ ਨਾਲ ਗੱਲਾਂ ਸੁਣ ਡਈ?
ਮੈਂ ਕੰਧਾਂ ਨਾਲ ਲੱਗੀ।
ਕਿਹੜੀ ਗੱਲੋਂ ਲਾਈ? ਅਸੀਂ ਤੇਰੀਆਂ ਗੱਲਾਂ ਕੰਧਾਂ ਨਾਲ ਲਾ ਕੇ ਸੁਣਦੇ ਆ? ਤੂੰ ਸਾਡੀਆਂ ਗੱਲਾਂ ਸੁਣਦੀ?
ਸੁਣਦੀ ਤੁਸੀਂ ਕੋਈ ਬੰਦਾ ਹੋਰ ਕੋਈ ਗੱਲ ਕਰ ਲੈਂਦਾ, ਦੇ ਤੇਰੇ ਦੀ ਮੇਰੀਆਂ ਚੁਗਲੀਆਂ, ਦੇ ਤੇਰੇ ਦੀ ਮੇਰੀਆਂ ਚੁਗਲੀਆਂ ਕਰੀ ਜਾਂਦੇ।
ਤੂੰ ਚੱਜ ਦੇ ਕੰਮ ਕਰੇ ਤੇ ਤੇਰੀਆਂ ਕੋਈ ਨਾ ਗੱਲਾਂ ਕਰੇ।
ਕੋਈ ਗੱਲ ਨਹੀਂ ਤੇਰੀ ਕੀਤੀ
ਚੱਜ ਦੇ ਕੰਮ ਮੈਂ ਕੀ
ਆਹੋ।
ਅਸੀਂ ਅਸੀਂ ਜਿਹੜੀ ਸਰਸਰੀ ਗੱਲ ਕਰਨ ਵਾਲੀ ਆ ਵੀ ਤੂੰ ਬੋਲਦੀ ਬੜਾ, ਹੁਣ ਕਿੱਦਾਂ ਪੱਖੀ ਸੁੱਟ ਕੇ ਗਈ, ਉਹ ਮੰਮੀ ਕਹਿੰਦੇ ਸੀ।
ਨਹੀਂ ਕਰਦੀ? ਮੈਂ ਹੋਰ ਮੂੰਹ ਚ ਲਾਚੀਆਂ ਪਾਵਾਂ ਜਦੋਂ ਜੇ ਤੇਰੇ ਦੀ ਮੇਰੀਆਂ ਚੁਗਲੀਆਂ ਕਰੀ ਜਾਣੀਆਂ, ਮੇਰੀਆਂ ਚੁਗਲੀਆਂ ਕਰੀ ਜਾਣਾ।
ਤੇ ਚੁਗਲੀਆਂ ਤੇਰੀਆਂ ਕੀ ਲਾ ਲਿਆ ਚੁਗਲੀਆਂ ਤੇਰੀਆਂ?
ਨਹੀਂ, ਲਾਚੀਆਂ ਕਿਉਂ ਪਾਉਣੀਆਂ? ਜੰਗ ਲੜ। ਲਾਚੀਆਂ ਕੀ ਕਰਨ ਪਾਉਣੀਆਂ?
ਲੜਨਾ ਹੁਣ ਮੈਂ ਜੰਗ ਲੜੂੰਗੀ ਹੁਣ, ਜੇ ਕਰਕੇ ਵਿਖਾਇਓ ਮੇਰੀ ਗੱਲ ਫਿਰ ਹੁਣ।
ਆਹ, ਤੇਰਾ ਡਰ
ਬਹੁਤ ਚਿਰ ਹੋ ਗਿਆ ਮੈਂ ਤੁਹਾਡੇ
ਨਿੰਬੂ ਪਾਣੀ ਨਹੀਂ ਲਿਆਂਦਾ ਬਣਾ ਕੇ?
ਮਾਰਿਆ ਕਰਕੇ ਨਾ ਵਿਖਾਇਆ।
ਚੁੱਪ ਕਰ ਕਰਕੇ ਤੁਹਾਡੇ ਮੂੰਹ ਵੱਲ ਵੇਖਣ ਡਈ। ਮੈਂ ਕਿੰਨੇ ਦਿਨ ਹੋ ਗਏ ਤੁਹਾਡੇ ਮੂੰਹ ਵੱਲ ਵੇਖਣ ਦੀ, ਤੇ ਜਿੱਥੇ ਬਹਿਣਾ ਉੱਥੇ ਮੇਰੀਆਂ ਗੱਲਾਂ, ਜਿੱਥੇ ਬਹਿੰਦੀ ਹਾਂ ਉੱਥੇ ਮੇਰੀਆਂ ਗੱਲਾਂ। ਬੰਦਾ ਹੋਰ ਕਿਸੇ ਦੀ ਗੱਲ ਕਰ ਲੈਂਦਾ, ਕੋਈ ਰਿਸ਼ਤੇਦਾਰ ਦੀ ਗੱਲ ਕਰ ਲੈਂਦਾ ਕੋਈ ਕੋਈ।
ਹਾਂ, ਤੁਸੀਂ ਤੇ ਵੱਲੋਂ ਜ਼ਿਆਦਾ ਰੱਬ ਦਾ ਨਾਂ ਹੀ ਲੈਂਦੇ ਰਹਿੰਦੇ, ਜੇ ਗੱਲ ਨਹੀਂ ਤੇ ਕਦੀ ਕੀਤੀ ਨਹੀਂ।
ਬੜਾ ਤਾਂ ਤੁਸੀਂ ਰੱਬ ਦਾ ਨਾਂ ਲੈਂਦੀਆਂ ਜੇ ਕਿਤੇ ਪਾਠ ਕਰ ਕਰਕੇ, ਪਾਠ ਕਰ ਕਰਕੇ ਥੱਕੀਆਂ ਪਈਆਂ ਜੋ ਤੁਸੀਂ ਲੈਂਦੀਆਂ ਰੱਬ ਦਾ ਨਾਂ ਜਿਹੜਾ।
ਐਦਾਂ ਸਸਰੀ ਆਓ ਤਾਂ ਫੇਰ ਹੀ ਕਿਤੇ ਇੰਨੀ ਗੱਲ ਕਰ ਲੈਂਦੀ।
ਇਹਦੀ ਮਾਂ ਦਾ ਨੰਬਰ ਲਾ ਕੇ ਦੇ ਮੈਨੂੰ ਇੱਕ ਵਾਰੀ।
ਮੇਰੇ ਤੋਂ ਨਿੰਬੂ ਪਾਣੀ ਨਹੀਂ ਬਣਦਾ। ਸੂਟ ਤੁਹਾਡੇ ਬਣਾ ਕੇ ਲਿਆਣਾ ਦੀਦੀ ਮੰਮੀ, ਤੁਸੀਂ ਬਣਾ ਕੇ ਪਿਆਓ ਨਿੰਬੂ ਪਾਣੀ, ਮੈਂ ਨਹੀਂ ਨਿੰਬੂ ਪਾਣੀ ਬਣਾਉਣਾ, ਮੈਂ ਲੱਗੀ ਆਪਣਾ ਕੰਮ ਕਰਨ।
ਲੈ।
ਚੱਲ ਅਜੇ ਨਹੀਂ ਸੂਟ ਦੇ ਦੋ।
ਤੇ ਉਸ ਗੱਲ ਤੇ ਤੈਨੂੰ ਵੀ ਤੇ ਇੱਕ ਦਿੱਤਾ ਹੀ ਆ ਵਿੱਚ।
ਮੈਂ ਨਹੀਂ ਲੈਂਦੀ ਆਪਣਾ, ਲੈ ਫੜ ਲਓ ਆਪਣਾ ਟੁੱਟਾ ਜਿਹਾ ਸੂਟ।
ਲੈ।
ਕਰ ਲਓ ਗੱਲ।
ਮੇਰੀ ਜ਼ਬਾਨ ਲਾਤੀ ਮੈਂ।
ਚੱਲ ਤੂੰ ਤਿੰਨੇ ਸਵਾ ਕੇ ਗਲ ਪਾ, ਨਹੀਂ ਤੇ ਨਾ ਸਹੀ। ਵੇਖੀਂ ਇਹਨੇ ਇਹ ਤੋਂ ਪਛਤਾਉਣਾ ਵਾ।
ਮੰਮੀ ਨੂੰ ਸੱਦੋ, ਇਹ ਤਾਂ ਨਹੀਂ ਗੱਲ ਬਣਾ, ਇਹ ਤੇ ਕੱਲ ਨੂੰ ਕੰਮ ਨਾ ਕਰਿਆ ਕਰ ਸਾਰਾ। ਇਹ ਆਖੂ ਮੈਨੂੰ ਕਰਾ, ਮੇਰੇ ਤੋਂ ਕੰਮ ਨਹੀਂ ਜੀ ਹੋਣਾ।
ਤੇਰੇ ਕੋਲ ਕਿੱਥੋਂ ਕੰਮ, ਤੈਨੂੰ ਤਾਂ ਮੈਂ ਕਦੀ ਵੀ ਨਹੀਂ ਕੰਮ ਡਾਹੁਣਾ। ਇਹਦੀ ਲੁਤਰੋ ਐਡੀ ਲਾ ਕੇ ਘਲਾਤੀ ਉਹਨਾਂ ਨੇ। ਮੈਨੂੰ ਉਹਨਾਂ ਨਾਲ ਇੱਕ ਵਾਰੀ ਗੱਲ ਕਰ ਲੈਣ ਦੇ।
ਇਹਨੂੰ ਘਲਾਉਣਾ ਨਹੀਂ ਸੀ ਚਾਹੀਦਾ ਤੁਹਾਨੂੰ।
ਨਹੀਂ, ਮੈਨੂੰ ਤੇ ਪੁੱਛਿਆ ਹੀ ਨਹੀਂ, ਤੇਰੇ ਸਾਹਮਣੇ ਉਹਨੇ ਪੁੱਛਿਆ ਵਾ, ਮੈਂ ਚੱਲੀ? ਮੈਂ ਤਾਂ ਜਦੋਂ ਤਿਆਰ ਹੋਈ ਵੇਖੀ, ਉਦੋਂ ਆਂਹਦੀ ਮੈਂ ਚੱਲੀ।
ਜੇ ਉਹ ਏਡਾ ਮਹਿੰਗਾ ਮੇਰਾ ਬੁਲਟ, ਉਹਦੀ ਵੀ ਡੰਡ ਲਾਤੀ ਆ, ਤੇ ਹੁਣ ਐਡੀ ਜ਼ਬਾਨ ਲੱਗੀ ਆ, ਤਾਂ ਹੀ ਮੇਰਾ ਚਿੱਤ ਕਰਦਾ ਹੁਣ ਗਾਂਹ ਲੈ ਕੇ ਤੁਰ ਪਈ। ਬੱਸੇ ਚੜਾਇਆ ਕਰੋ ਇਹਨੂੰ।
ਨਹੀਂ, ਸਾਈਕਲ ਤੇ ਜਾਇਆ ਕਰੂਗੀ ਕਿ ਆਹ ਤਾਂ ਪੇਕੇ ਬਹੁਤ ਔਖੇ ਤੇ ਤੇਰੇ ਕਵੈਤ ਨੇ ਜਿਹੜੇ ਤੇ ਪਹੁੰਚਿਆ ਨਹੀਂ ਜਾਣਾ ਇਹਦੇ ਕੋਲੋਂ। ਆ ਬੂਹੇ ਅੱਗੇ ਤੇ ਪੇਕੇ।
ਨਾਲੇ ਇਹਦੀ ਮੰਮੀ ਨੂੰ ਫੋਨ ਲਾਓ, ਮੇਰੇ ਫੋਨ 'ਚ ਹੈਗਾ ਨੰਬਰ।
ਹੈਗਾ?
ਫੋਨ ਲਾਓ ਤੇ ਉਹਨੂੰ ਸੱਦੋ।
ਹੈਗਾ ਵਾ?
ਹਾਂ, ਹੈਗਾ ਵਾ।
ਚੱਲ ਇਹਦੀ ਮਾਂ ਨੂੰ ਲਾਉਣੇ ਫੋਨ ਤੇ ਮੈਂ ਉਹਦੇ ਨਾਲ ਕਰਦੀ ਇੱਕ
ਇਹ ਨਾਲੇ ਮੈਂ ਤੁਹਾਨੂੰ ਦੱਸਣ ਡਈ ਹਾਂ, ਇਹ ਅੱਗੋਂ ਪਿੱਛੋਂ ਨਾਲੇ ਏਸੀ ਆਪਣਾ ਲਵਾਓ, ਨਿਕਲ ਜੇ ਬੋਲਦੀ ਨਾ ਫਿਰ ਤੁਹਾਨੂੰ ਕੀ ਲੋੜ ਏਸੀ ਬੈੱਡ ਸਭ ਕੁਝ ਲੈਣ ਦੀ? ਤੁਸੀਂ ਕੱਢ ਕੇ ਲਾਓ ਬਾਹਰ।
ਨਹੀਂ, ਅਜੇ ਨਹੀਂ, ਮੈਂ ਆਹਨੀ ਆ, ਚੱਲ ਮੈਂ ਤੇ ਇਹਦੇ ਮੂੰਹ ਨੂੰ ਨਹੀਂ, ਮੈਂ ਤੇ ਨਿੱਕੇ ਨਿੱਕੇ ਆਪਣੇ ਨਿਆਣਿਆਂ ਦੇ ਮੂੰਹ ਨੂੰ ਨਹੀਂ ਚੁੱਕਦੀ।
ਫੇਰ ਸੂਤ ਆਊਗੀ। ਤੇ ਫਿਰ ਇਹਨੂੰ ਤੇ ਚਾਹੀਦਾ ਨਾ ਵਾ ਵੀ ਇਹਨਾਂ ਕੋਲ ਲੈ ਕੇ ਦਿੱਤਾ, ਉਹ ਨਹੀਂ ਇਹਨੂੰ ਦੇਖਦਾ, ਮੇਰੇ ਸੂਟ ਤੇ ਇਹਨੂੰ ਦਿਖ ਗਏ ਇਹਨੂੰ ਵੀ ਮੇਰੇ ਸੂਟ ਲੈ ਕੇ ਦਿੱਤੇ।
ਬੜੀ ਜਾਨ।
ਉਹ ਨਹੀਂ ਇਹਨੂੰ ਦਿਖਿਆ ਵੀ ਇੰਨੀ ਅਲਮਾਰੀ ਤੁਸੀਂ ਮੈਨੂੰ ਬੈੱਡ ਅਲਮਾਰੀ ਲੈ ਕੇ ਦਿੱਤਾ, ਮੈਂ ਤੇ ਪੇਕਿਆਂ ਲੈ ਕੇ ਦਿੱਤਾ। ਉਹ ਨਾ ਇਹਨੂੰ ਦਿਖੇ ਵੀ ਇਹਨੂੰ ਲੈ ਤੇ।
ਉੱਠ ਮੇਰੀ ਧੀ, ਜਾ ਮੈਨੂੰ ਪਾਣੀ ਨਿੰਬੂ ਵਾਲਾ ਬਣਾ ਕੇ ਦੇ।
ਬਣਾ ਦੇਣੀ, ਚੱਲ ਮੈਂ ਤੁਹਾਨੂੰ ਨਿੰਬੂ ਵਾਲਾ ਪਾਣੀ ਤੇ ਬਣਾ ਦੇਣੀ, ਮੈਨੂੰ ਬੜਾ ਗੁੱਸਾ ਆਉਂਦਾ ਹੁਣ ਇਹਦੇ ਤੇ।
ਨਹੀਂ, ਤੂੰ ਮੇਰੀ ਧੀ ਬਣਾ ਕੇ ਦੇ, ਤੂੰ ਤੇ ਮੇਰੀ ਸੇਵਾ ਕਰਿਆ ਕਰ, ਗਲੋਂ ਲੱਥੇ।
ਮੈਂ ਤੈਨੂੰ ਬਣਾ ਦੇਣੀ, ਤੁਸੀਂ ਏਸੀ ਵਾਲੇ ਅੰਦਰ ਬਹੋ ਘੜੀ, ਮੈਂ ਬਣਾ ਲਿਆ ਦੇਣੀ ਆ।
ਮੈਂ ਬਹਿਨੀ ਮੇਰੀ ਧੀ ਤੇ ਬਣਾ ਕੇ।
ਮੈਨੂੰ ਤਾਂ ਟੈਨਸ਼ਨ ਲੱਗੀ ਪਈ ਕੰਮ
ਇਹਦੀ ਮਾਂ ਨੂੰ ਤੂੰ ਟੈਨਸ਼ਨ ਨਾ ਲੈ। ਇਹਦੀ ਮਾਂ ਨੂੰ ਮੈਨੂੰ ਇੱਕ ਵਾਰੀ ਲਾ ਲੈਣ ਦੇ ਫੋਨ, ਨਾਲੇ ਤੇ ਨੇਰੀ ਲਿਆਉਣੀ ਉਹਦੀ ਤੇ ਨਾਲੇ ਲਿਆਉਣੀ ਮੈਂ ਇਹਦੀ।
ਆਹੋ।
ਹੈਂ, ਤੂੰ ਇਹਨੂੰ ਕੀ ਮੱਤਾਂ ਦੇ ਕੇ ਤੋਰਿਆ ਈ, ਹੈਂ?
ਆਹੋ, ਉਹ ਕਹਿੰਦੇ ਸਾਡੀ ਧੀ ਦੰਦ ਤੋਂ ਦੰਦ ਨਹੀਂ ਚੁੱਕਦੀ।
ਆ ਜਾ ਮੇਰੀ ਧੀ, ਮੈਨੂੰ ਪਾਣੀ ਬਣਾ ਕੇ।
ਤੇ ਮੈਂ ਲਿਆ ਕੇ ਦੇਣੀ ਤੁਹਾਨੂੰ, ਕੋਈ ਨਹੀਂ, ਬਹਿ ਜਾਓ ਏਸੀ ਵਾਲੇ ਅੰਦਰ, ਤੁਹਾਨੂੰ ਮੈਂ ਬਣਾ ਕੇ ਲਿਆ ਕੇ ਦੇਣੀ।